ਏ ਏ ਏ ਏ ਏ ਏ ਏ ਏ।
ਤਾਂ ਖਾਲੀ ਆੜ ਚ ਖਬੋਤਾ।
ਹਾਂ।
ਤੇ ਭਰਿਆ ਕਿੱਥੋਂ ਕੱਢ ਲੂਗਾ?
ਆਓ ਜਾਂਦਾ ਈ ਇਹ ਆਓ ਆਓ ਜਾਂਦਾ ਈ। ਹਾਂ ਵੀ ਮਿੱਤਰੋ, ਲੈ ਵੀ ਮੋਟਾ ਚੱਲਿਆ ਜੰਗਲ ਪਾਣੀ ਪਾਣੀ ਡੱਬਾ ਲੈ ਕੇ ਡੱਬਾ ਲੈ ਕੇ ਚੱਲੇ। ਇਹ ਇਹ ਮੋਟੇ ਜਾਵੇ ਨਾ, ਮੋਟੇ ਜਾਵੇ ਨਾ, ਜਾਵੇ ਨਾ, ਮੋਟੇ ਜਾਵੇ ਨਾ, ਮੋਟੇ ਜਾਵੇ ਨਾ, ਆ ਜਾ।
ਸਾਡੇ ਬੰਦੇ ਲਦਾਖ ਤੁਰੇ ਫਿਰਦੇ ਵੇਖਿਆ ਕਿਉਂ ਇੱਥੇ ਨਜ਼ਾਰਾ ਪੂਰਾ ਲੈਂਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭਾਗੇ ਡਰਾਈਵਰ ਸਾਡੇ ਜਿਹੜੇ ਚੰਗੀ ਭਲੀ ਖੜੀ ਚੀਜ਼ ਫਸਾ ਦਿੰਦੇ, ਮਾੜੇ ਡਰਾਈਵਰ। ਏ ਏ ਏ ਏ ਗਿਆ ਹੀ ਗਿਆ ਹੀ, ਆ ਲੈ ਚੱਲ ਥੱਲੇ ਨੂੰ ਚੱਲ, ਗਿਆ ਹੀ ਗਿਆ ਹੀ ਗਿਆ ਹੀ, ਛਪੈਦੇ ਦੇ ਵਿੱਚ ਠੁਕੇਗਾ ਆਣ ਕੇ ਅੱਗੇ। ਏ ਏ ਏ ਪਰੇ ਹੋ ਜਾ, ਮੈਂ ਕੱਢ ਦਿੰਨਾ। ਓ ਸ਼ਰਤ ਲਾ ਕੇ ਮੈਂ ਕੱਢ ਦਿੰਨਾ। ਜਾ ਚੱਲ ਕੱਢ ਕੇ ਵਿਖਾ। ਏ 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 ਓ ਵੇ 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 ਵੇ, ਉਤਰਿਆ ਥੱਲੇ, ਉਤਰਿਆ ਥੱਲੇ। ਸਵਾਹ ਟੋਜਨਾ ਦਾ। ਆਓ ਚੱਕ ਤੇ ਪਹਿਲਾਂ ਹੀ ਐ ਕੱਢਦਾ ਇਹਨੂੰ ਮਰਦਾ, ਉਹਨੂੰ ਉੱਥੇ ਹੀ ਜ਼ੋਰ ਲਵਾਈ ਗਿਆ ਉਹਦਾ। ਲਾ ਸਵਾਹ ਜ਼ੋਰ ਲਵਾ ਕੇ ਵੇਂਦਾ ਤੂੰ।
ਪਹੁੰਚੂ ਨੂੰ ਕਿੰਨਾ ਰੇਟ ਕਹਿੰਦਾ ਵਾ?
ਲੈ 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 ਲੈ, ਬਹੁਤ ਕੋਈ ਕਰਤੂਤ ਵਾਲਾ ਕੰਮ ਨਹੀਂ ਕੀਤਾ ਤੂੰ ਪਹਿਲਾਂ ਇਦੋਂ ਜਿਹੜੇ ਤੂੰ ਭਾਂਡੇ ਖੋਲਣ ਦਿਆ। ਹਾਂ,
ਆ ਬਾਪਾ ਲਾਡੋ
ਇੱਕ ਤੇ ਇਹ ਲਹੂ ਪੀ ਗਿਆ ਉਹਦਾ।
ਕੁਝ ਕਹਿਣਾ ਵੀਰ ਬਾਰੇ?
ਵੀਰ ਪਰ ਕਹਿਣਾ।
ਕੀ ਕਹਿਣਾ ਵੀਰ ਬਾਰੇ?
ਵੀਰ ਚੋਟੀ ਦਾ ਡਰਾਈਵਰ ਪੂਰਾ।
ਕਿਵੇਂ ਜੀ?
ਮੈਂ ਨਾ ਟਰਾਲੀ ਤੇ ਮੋੜ ਤੋਂ ਮਾਰ ਮਾਰ ਝਟਕੇ ਅੱਧਾ ਘੰਟਾ ਲੱਗੇ ਰੇ। ਮੂੰਹ ਕਰੋ ਜੀ।
ਉਹ ਛੱਡ, ਖਾਲੀ ਟਰੈਕਟਰ ਆੜ ਚ ਵਾੜ ਇਹਨੇ ਉਹ ਵੀ ਬੇਇੱਜ਼ਤੀ ਕਰੀ।
ਆਹੋ, ਖਾਲੀ ਟਰੈਕਟਰ ਆੜ ਚ ਫਸਾ ਲਿਆ। ਖਬੋਤਾ ਖਾਲੀ ਆੜ ਚ ਖਬੋਤਾ।
ਹਾਂ।
ਤੇ ਭਰਿਆ ਕਿੱਥੋਂ ਕੱਢ ਲੂਗਾ?
ਭਾਈ ਦੁੱਖ ਜਿਹੜੇ ਕੇ ਦੇ ਆ ਨਾ ਬੜੇ ਆ।
ਉਹ ਉਹ ਉੱਥੇ ਮਸ਼ੀਨ ਨਾਲ ਟੋਜਨ ਪਾ ਲਿਆ।
ਹਾਂ ਹਾਂ।
ਤੇ ਭਾਊ ਨੇ ਦੱਸਿਆ, ਕਹਿੰਦਾ ਤੇਰਾ ਪਰਲਾ ਵੱਡਾ ਟਾਇਰ ਚੱਕਿਆ ਗਿਆ, ਕਹਿੰਦਾ ਲਾਈ ਜਾਓ ਜ਼ੋਰ, ਤੂੰ ਤਾਂ ਤੋੜ ਦੇਣਾ ਹਿੱਸਾ ਜੋਤ।
ਜੋਤ।
ਵਿੱਚੋਂ ਹੀ ਨਹੀਂਗਾ।
ਆਹੋ, ਨਾ ਨਾ ਟਾਇਰ ਚ ਕਿਤੇ
ਜੋਤ ਹੱਸ ਕੇ ਦਿਖਾਇਓ। ਜੋਤ, ਜੋਤ ਰੋਟੀ ਖਾ ਲਓ। ਜੋਤ ਤੁਸੀਂ ਖਾਧਾ ਕਿ ਨਹੀਂ ਕੁਝ ਸਵੇਰ ਦਾ?
ਮੋਟੇ ਜੇ ਨਾ ਦੱਸ ਦੇ ਨਾ।
ਡਾਈਟ ਤੇ ਹੋ ਤੁਸੀਂ?
ਇਹਨੇ ਟੂਬ ਭੰਦ ਨਹੀਂ ਟਰੈਕਟਰ ਦੀ।
ਹੂੰ, ਨਾ ਨਾ, ਇੱਕ ਮਿੰਟ। ਮੋਟੇ ਨੇ ਇੱਧਰ ਖੜੇ, ਇਹਨਾਂ ਨੂੰ ਦੱਸ ਪਤਾ ਨਹੀਂ ਲੱਗਾ, ਪਤਾ ਨਹੀਂ ਅੰਨਾ ਹੋਇਆ ਹੀ ਇਹ।
ਮੋਟੇ ਦੇ ਗੱਲ ਨਾ ਪਾ ਤੂੰ, ਮੋਟੇ ਦੀ ਨਹੀਂ ਸਨੈਪਚੈਟ ਤੇਰੀ ਮੈਂ ਨਹੀਂ ਕੱਲੇ ਦੀ।
ਡਰਾਈਵਰ।
ਲੈ ਕਿਸ਼ਤੀ ਵਾਲਾ ਵੀਰ ਆਉਂਦਾ ਹੀ ਨਹੀਂ ਪਿਆਗਾ। ਪੰਜਾਹ ਰੁਪਇਆ ਨੁਕਸਾਨ ਹੈ।
ਕਿਸ਼ਤੀ ਆ ਸਕੀਮ ਤਾਂ ਦੱਸੀ ਆ,
ਸਕੀਮ।
ਜਦੋਂ ਕਿਸ਼ਤੀ ਅੱਧ ਚਲ ਜਾ ਕੇ ਆਪਾਂ ਤੈਰ ਕੇ ਬਰੇ ਨੂੰ ਆ ਕੇ ਤੇ ਆਪੇ ਵੇਖੀ ਭੱਜਿਆ ਹੋਣਾ ਉੱਤੇ
ਓਏ ਉਹ ਅੰਕਲ ਵੀ ਤੁਰਿਆ ਜਾਂਦਾ ਵਿੱਚ ਹੀ ਏ
ਹੈ। ਹਾਂ, ਉਹ ਤੇ ਮੱਝਾਂ ਦੇ ਨਾਲ ਤੈਰ ਕੇ ਤੁਰਿਆ ਜਾਂਦਾ ਹੋਣਾ।
ਤੈਰ ਕੇ, ਏਡਾ ਉਹ ਤਰਾਕੂ
ਹੋਰ ਹੀ ਤੇ ਮੱਝਾਂ ਦੀ ਪੂਛ ਫੜ ਕੇ ਗਾਂਹ ਲੰਘ ਜਾਣਾ ਨੇ।
ਆਈ ਆਹੀ ਗੱਲ ਨਾ ਆ ਆਪਣੀ ਆ ਕਿਸ਼ਤੀ ਖੜੀ ਆ, ਪਾਣੀ ਜਾ ਕੇ ਤੂੰ ਮੇਰੇ ਵੀਰੋ ਚੱਲੇ ਇਧਰ ਨੂੰ।
ਜੇ ਸਾਨੂੰ ਬੰਦਾ ਮਿਲ ਗਿਆ ਫਿਰ ਤਾਂ ਝੂਟਾ ਪਾਉਂਦੇ ਤੇ ਸਨੈਪਚੈਟ ਪਾ ਦਿਆਂਗੇ, ਨਾ ਮਿਲਿਆ ਸਮਝ ਲਿਓ ਵੀ ਬੰਦਾ ਨਹੀਂ।
ਨਾ ਮੇਰਾ ਬੰਦਾ ਨਹੀਂ ਮਿਲਿਆ ਭਾਈ।
ਜੇ ਸਨੈਪਚੈਟ ਦਾ ਪਾਈਏ।
ਅੰਕਲ
ਓਏ ਆ ਕਿਸ਼ਤੀ ਵੇਖ ਕੇ ਉਹ ਗਾਣਾ ਚੇਤਾ ਆ ਗਿਆ, ਬੀਚ ਬਦਰ ਕਸ਼ਤੀ ਬੜੀ ਦੂਰ ਕਿਨਾਰਾ ਹੈ।
ਹੈ ਕਿਹੜਾ? ਚੱਲ ਮੋਟੇ ਨਾ ਆਏ।
ਆ ਗਿਆ ਜੱਟ ਵੇਖੀ, ਆ ਜੱਟ ਗਿਆ।
ਆ ਜਾਂਦਾ ਈ, ਆ ਜਾਂਦਾ ਈ, ਆ ਜਾਂਦਾ ਈ।
ਡਾਈ ਮਾਰਾਂ ਮੈਂ, ਡਾਈ ਡਾਈ ਮਾਰਾਂ, ਡਾਈ ਡਾਈ ਮਾਰਾਂ।
ਖੜ ਜਾ, ਇੱਕ ਫੋਟੋ ਖਿਚਾ ਲਾ, ਫਿਰ ਗਾਣਾ ਲਾਵਾਂਗੇ। ਉਹ ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਦੁਨੀਆ ਲੱਗਦੀਆਂ।
ਚੱਲ ਗਾ ਭੈਣ ਦਿਆ ਵੀਰਾ।
ਤੂੰ ਡਾਈ ਮਾਰੀ, ਕਿਸ਼ਤੀ ਮਾਰੀ ਥੱਲੇ ਤੇ ਮੋਟੇ ਲਾ ਲਾ ਤੇਰੀ। ਓਏ ਉਹ ਕੁੜੇ ਤੈਰ ਨਹੀਂ ਹਰੀ ਪੱਤਰ ਨਾਲ ਨੂੰ।
ਓਏ ਮੈਂ ਉੱਥੇ ਲੰਮੇ ਜੇ ਪੈ ਕੇ ਫੋਟੋ ਬੜੀ ਸੋਹਣੀ ਆਊਗੀ ਹਨਾ।
ਆ ਚਾ ਵੇਖ ਮੈਂ ਟਰਾਈ ਕਰਕੇ।
ਮੈਂ ਮੈਂ ਦੇਖਾਂ ਟਰਾਈ ਕਰਕੇ। ਆਪ ਖੁਰਦਾ ਤਾਂ ਨਹੀਂ ਮੈਂ
ਨਾ ਨਾ, ਇਹ ਕਿਤੇ ਕਰ ਜੂਗਾ। ਇਹ ਆ ਜਾਂਦਾ ਈ, ਇਹ ਆ ਆ ਜਾਂਦਾ ਈ। ਆ ਸੰਗਲ ਖੋਲਾ, ਆ ਖੋਲਾ ਸੰਗਲ, ਇਹ ਆ ਖੋਲਾ ਸੰਗਲ, ਸੰਗਲ ਹੈ।
ਜੇ
ਮੱਝ ਆ ਗਈ, ਡੁੱਬ ਗਈ।
ਤੁਹਾਨੂੰ ਕਿਵੇਂ ਪਤਾ ਲੱਗਾ ਮੈਂ ਕਿਸ਼ਤੀ ਤੇ ਚੜ ਗਿਆ?
ਉਹ ਆਂਦੀ, ਉਹ ਆਂਦੀ ਸਾਨੂੰ ਤੈਰ ਕੇ ਲੈ ਗਏ, ਉਹਨੂੰ ਕਿਸ਼ਤੀ ਦੇ ਨਾ ਡਿਫਰੈਂਸ਼ੀਏਟ।
ਤੁਹਾਨੂੰ ਕਿਵੇਂ ਪਤਾ ਗਿਆ ਮੈਂ ਕਿਸ਼ਤੀ ਤੇ ਚੜਿਆ? ਚੜਨਾ ਭੈਣ।
ਚੱਲ,
ਵਾਹ ਜੀ ਵਾਹ, ਸੰਗਲ ਬੰਨ ਕੇ ਕਿਸ਼ਤੀ ਚਲਾਉਣ ਦਾ ਵੀ ਬੜਾ ਹੀ ਸਵਾਦ ਹੈ। ਸੰਗਲ ਬੰਨ
ਇਹਦੇ ਵਿੱਚ ਕੋਈ ਡਰ ਨਹੀਂ, ਸ਼ੌਂਕ ਵੀ ਪੂਰੇ ਹੋ ਰਹੇ ਆ, ਸ਼ੌਂਕ ਵੀ ਪੂਰੇ।
ਡਰ ਨਹੀਂ, ਜਿੰਨੇ ਮਰਜ਼ੀ ਚਲਾਓ। ਵੇਖੋ ਝੂਟੇ ਆ ਰਹੇ ਨੇ, ਵੇਖੋ ਛੱਡ ਦਿੱਤੀ, ਵੇਖੋ ਹੌਲੀ ਜੇ ਫੇਰ ਵੇਖੋ ਆਰਾਮ ਨਾਲ ਇੱਧਰ ਨੂੰ।
ਵਾਹ, ਇਧਰ ਨੂੰ ਆ ਗਏ, ਹੁਣ ਫੇਰ ਉਧਰ ਨੂੰ ਕਰ ਦੇਣੀ। ਇਹ
ਫੇਰ ਉਧਰ ਆਪਾਂ ਐ ਡੰਡਾ ਲਾ ਕੇ
ਨਹੀਂ, ਇਹ ਤੇ ਕੋਈ ਖੋਲਦਾ ਮੋਟੇ ਸੰਗਲ
ਮਜ਼ਾ ਹੀ ਆ ਰਿਹਾ, ਮਜ਼ਾ ਹੀ ਆਨੰਦ ਹੀ ਆ ਰਿਹਾ ਕਿ ਉਧਰੋਂ ਚੰਗਾ ਹੋਵੇ ਤੇ ਉੱਤੋਂ ਆ ਕੇ ਢਿੰਮਾ ਮਾਰੇਗਾ ਤੁਹਾਡੀ ਭੈਣ ਡੂਮਾ, ਤੇਰੀ ਕਸ਼ਤੀ ਤੋੜਨੀ ਗਰੀਬ ਦੀ।
ਆਨੰਦਾਰ ਏ। ਕਿਸ਼ਤੀ ਮੋਟੇ ਉਧਰ ਪਾਸਾ ਨੀਵਾ ਹੋ ਗਿਆ ਜੀ।
ਓਏ ਆ ਵੇਖਿਓ, ਆ ਵੇ ਆ ਕੀ ਜਾਂਦਾ ਵਾ ਇਹ ਚ ਸੱਪ ਸੁੱਪ ਵੀ ਤੈਰਦੇ ਆ ਜਾਂਦੇ ਕਈ ਵਾਰੀ, ਪਰ ਪਾਣੀ ਦਾ ਨਹੀਂ ਖਤਰਾ ਏਡਾ, ਪਾਣੀ ਵਾਲੇ ਸੱਪ ਦਾ ਏਡਾ ਖਤਰਾ ਨਹੀਂ।
ਹੈ ਆਹ ਤਾਂ ਨਜ਼ਾਰਾ ਹੀ ਆ ਨਾ। ਆਹੋ, ਸੱਪ ਸੱਪ ਵੀ ਨਿਕਲ ਆਉਂਦੇ ਆ ਬਈ। ਵੇਖੀ ਇਹ ਹੈ
ਇੱਕ ਵਾਰੀ ਭਰਾਵਾ ਜਸਪਾਲ ਦੀ ਵੀਡੀਓ ਸ਼ੂਟ ਕਰਦੇ ਪਏ ਗਾਣੇ ਦੀ, ਉਹਦੇ ਪੈਰਾਂ 'ਚ ਐ ਸੱਪ ਤੁਰਿਆ ਫਿਰੇ, ਚੀਕਾਂ ਮਾਰਦਾ ਜਾਵੇ ਜਿਵੇਂ ਬਗਲਾ ਪਹਿਲਾਂ ਪਤਾ ਨਹੀਂ ਜਾਂਦਾ, ਉਹ ਜਾਂਦਾ ਹੀ ਬਾਅਦ ਚ।
ਤੈਨੂੰ ਕਿਨੇ ਇੱਥੇ ਨਹੀਂ ਕੀਤੀ ਹੋਈ ਸ਼ੂਟ?
ਨਹੀਂ, ਉਹਦੇ ਉੱਧਰ ਦਰਿਆ ਤੇ ਕੀਤੀ
ਹਾਂ ਵੀ ਮਿੱਤਰੋ, ਲੈ ਵੀ ਮੋਟਾ ਚੱਲਿਆ ਜੰਗਲ ਪਾਣੀ ਪਾਣੀ ਡੱਬਾ ਲੈ ਕੇ, ਡੱਬਾ ਲੈ ਕੇ ਚੱਲਿਆ ਜੰਗਲ ਪਾਣੀ।
ਬਾਣਾ ਵਾਲੇ। ਨਹੀਂ, ਪਾਣੀ ਵਾਧੂ ਭਾਜੀ, ਪਾਣੀ ਦੀ ਕੋਈ ਕਮੀ ਨਹੀਂ ਹੈਗੀ। ਪਾਣੀ ਭਾਜੀ ਪਤਾ ਨਹੀਂ ਉਹ ਵਿਚਾਲੇ ਕੀ ਤੈਰਦਾ ਹੁੰਦਾ ਵਾ, ਉਹ ਹੋਰ ਹੀ ਕੋਈ ਲੱਗਦਾ ਮੈਨੂੰ ਕੋਈ ਤੈਰਦਾ।
ਓਏ ਤੇਰੇ ਨਾਲ ਕੀ ਗਲਤ ਚੀਜ਼ ਆ ਕਰ ਜਾ।
ਕੋਈ ਗਲਤ ਜੀ ਸ਼ੈ ਜੀ ਲੱਗਦੀ ਮੈਨੂੰ। ਮੈਨੂੰ ਐਂ ਲੱਗਦਾ ਕਿ ਸਾਡੀ ਕਿਸ਼ਤੀ ਦੇ ਵਿੱਚ ਉਹ ਟਕਰਾ ਕੇ ਕਿਤੇ ਅਸੀਂ ਟਟਾਈ ਨਹੀਂ ਕਰਨਾ ਸੀ ਅੱਜ।
ਵਾਕਈ ਇਹ ਆ ਆ ਆ ਰਿਹਾ ਮੇਰੇ ਵੀਰੋ।
ਬਾਅਦ ਚੋਂ ਮੈਂ ਤੇ ਜੋਤ ਅਗਲੇ ਨਾਰੀਅਲ ਆਉਂਦੇ ਤੈਰਦੇ।
ਇਹ ਕੀ ਨਾਰੀਅਲ ਆ?
ਫੜੀਏ ਫੜੀਏ।
ਚੱਲ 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 ਚੱਲ। ਇਹ ਆ ਜਾ, ਆ ਜਾ।
ਆ ਈ ਓਏ ਆ,
ਇਹ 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 ਮੋਟੇ ਜਾਵੇ ਨਾ, ਮੋਟੇ ਜਾਵੇ ਨਾ, ਜਾਵੇ ਨਾ, ਮੋਟੇ ਜਾਵੇ ਨਾ, ਮੋਟੇ ਜਾਵੇ ਨਾ। ਆ ਜਾ ਲਾਂਤੀਆ, ਮਗਰ ਮਾਰ ਛਾਲ।
ਨਿਕਲ ਗਿਆ ਈ।
ਓਏ ਇੱਧਰ ਕਿੱਧਰ ਆ ਗਿਆ?
ਉਹ ਆਪਾਂ ਵੀ ਉਰੇ ਨੂੰ ਆ ਗਏ ਹਾਂ, ਆਪਾਂ ਇੱਧਰ ਆ ਗਏ ਨਾ। ਚੱਲ ਠੰਡੇ ਭਲਾ ਹੈਗੇ ਬੰਨੇ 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 ਹੀ ਆ, ਪਰ ਨਜ਼ਾਰਾ ਪੂਰਾ। ਵਾਹ ਵਾਹ ਵਾਹ, ਪੂਰੇ ਐਵੇਂ ਸਾਡੇ ਬੰਦੇ ਲਦਾਖ ਤੁਰੇ ਫਿਰਦੇ, ਵੇਖਿਆ ਕਿਉਂ ਇੱਥੇ ਨਜ਼ਾਰਾ ਪੂਰਾ ਲੈਂਦਾ ਅਸੀਂ। ਵਿਆਹ ਹਾਂ, ਇਹ ਬਦਤਮੀਜ਼ ਜਿਹੜਾ ਲਾਂਤੀ ਆ ਸਾਨੂੰ ਛੱਡ ਕੇ ਫਰਾਰ ਹੋਇਆ।
ਤੇ ਛੱਡ ਕੇ ਥੱਲਾ ਲੇਹ ਲਦਾਖ ਨੂੰ ਆ, ਲੇਹ ਲਦਾਖ ਨੂੰ ਘੱਟ ਆ, ਉਹ ਨੀਚੇ ਦੇ ਪਹਾੜ ਪਰਾਂ ਆ ਜਾਣੇ ਆ।
ਹਾਂ ਵੇਖ ਕਿਉਂ ਕਿੰਨਾ ਦਰਿਆ ਤੈਰਦਾ ਫਿਰਦਾ ਵੇ ਨਜ਼ਾਰਾ ਨਾ। ਪਰ ਇੰਨੀ ਆ ਇਜਾਜ਼ਤ ਨਹੀਂ ਹੈਗੀ, ਸੰਗਲੀ ਨਹੀਂ ਛੱਡਣ ਦੇ ਸਾਡੀ ਲਾਗਦੇ। ਉਹ ਕਹਿੰਦੇ ਰੁੜ ਨਾ ਜਾਇਓ ਕਿਤੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।